ਪਹਿਲਾਂ ਤਾਂ ਸਰਘੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਭਾਜੀ ਚੁੱਪ। ਸਰਘੀ ਪਰਿਵਾਰ ਨੂੰ, ਸੰਜੀਵਨ ਭਾਜੀ ਨੂੰ, ਰਣਜੀਵਨ ਨੂੰ ਔਰ ਸਾਰੇ ਪਰਿਵਾਰ ਨੂੰ ਦਿਲੋਂ ਮੁਬਾਰਕਾਂ। ਔਰ ਇੱਕ ਜ਼ੋਰਦਾਰ ਤਾੜੀ ਸਰਘੀ ਪਰਿਵਾਰ ਦੇ ਲਈ। ਬਹੁਤ ਸਾਰੇ ਕਲਾਕਾਰਾਂ ਦਾ ਸਫ਼ਰ ਜਿਹੜਾ ਹੈ ਉਹ ਸਰਘੀ ਪਰਿਵਾਰ ਨਾਲ ਸ਼ੁਰੂ ਹੋਇਆ ਹੈ। ਮੈਨੂੰ ਲੱਗਦਾ ਹੈ ਕਿ ਗਿਣਤੀ ਕਰਨੀ ਔਖੀ ਹੋ ਜਾਣੀ ਹੈ, ਕਿਉਂਕਿ ਬਹੁਤ ਸਾਰੇ ਆਰਟਿਸਟਾਂ ਨੂੰ ਤਾਂ ਅਸੀਂ ਜਾਣਦੇ ਹਾਂ ਜਿਨ੍ਹਾਂ ਨੂੰ ਬੜਾ ਲੰਬਾ ਸਮਾਂ ਕੰਮ ਕਰਦੇ ਦੇਖ ਰਹੇ ਹਾਂ, ਖੁਦ ਵੀ ਹਾਂ ਉਹਨਾਂ ਦੇ ਵਿੱਚੋਂ। ਮੇਰਾ ਪਰਿਵਾਰ ਦੇ ਨਾਲ ਤਾਂ, ਸਰਘੀ ਪਰਿਵਾਰ ਨਾਲ ਤਾਂ ਬਹੁਤ ਲੰਬਾ ਰਿਸ਼ਤਾ ਹੈ, ਇਸ ਤੋਂ ਵੀ ਜ਼ਿਆਦਾ, ਕਿਉਂਕਿ ਮੈਂ ਬਹੁਤ ਛੋਟੀ ਸੀ ਜਦੋਂ ਅੰਕਲ, ਰੂਪ ਅੰਕਲ ਮੈਨੂੰ ਨਾਟਕ ਕਰਵਾਉਣ ਲੈ ਕੇ ਗਏ ਸੀਗੇ ਇੱਕ ਵਾਰੀ। ਮੈਨੂੰ ਯਾਦ ਹੈ ਸਕੂਲ ਦੇ ਵਿੱਚ, ਮੈਂ ਅੱਜ ਪ੍ਰੈਟੀ ਬੋਲਦੀ ਹਾਂ, ਰਣਜੀਵਨ ਨੂੰ ਅਸੀਂ ਪ੍ਰੈਟੀ ਕਹਿੰਦੇ ਹੁੰਦੇ ਸੀ, ਤੇ ਇਹ ਤੇ ਪਵਨ ਦੋਨੋਂ ਜਣੇ ਮੋਨੋ ਐਕਟਿੰਗ ਕਰਦੇ ਹੁੰਦੇ ਸੀ, ਸਕਿਟ ਕਰਦੇ ਹੁੰਦੇ ਸੀ। ਤੇ ਅੰਕਲ ਨੇ ਇੱਕ ਵਾਰੀ ਕਿਸੇ ਆਪਣੇ ਸਕੂਲ ਦੇ ਵਿੱਚ ਲੈ ਕੇ ਗਏ ਤੇ ਨਾਲ ਮੈਨੂੰ ਵੀ ਲੈ ਕੇ ਗਏ ਸੀ ਤੇ ਮੈਂ ਉੱਥੇ ਮੋਨੋ ਐਕਟਿੰਗ ਕੀਤੀ ਸੀ। ਸੋ ਮੈਨੂੰ ਮਤਲਬ ਮੇਰਾ ਇਸ ਪਰਿਵਾਰ ਦੇ ਨਾਲ ਬਹੁਤ ਲੰਬਾ ਰਿਸ਼ਤਾ ਹੈ ਔਰ ਬਹੁਤ ਗੂੜ੍ਹਾ। ਹੁਣ ਵੀ ਥੋੜ੍ਹੇ ਦਿਨ ਪਹਿਲਾਂ ਜਦੋਂ ਮੈਂ ਡੈਡੀ ਨੂੰ ਲੈ ਕੇ ਗਈ ਸੀ ਘਰ, ਤਾਂ ਬੜੀਆਂ ਯਾਦਾਂ ਪੁਰਾਣੀਆਂ ਜਿਹੜੀਆਂ ਤਾਜ਼ੀਆਂ ਹੋਈਆਂ ਸੀ। ਬਹੁਤ ਮੋਹ ਪਿਆਰ ਮਿਲਿਆ ਹੈ, ਹਮੇਸ਼ਾ ਮਿਲਦਾ ਰਿਹਾ ਹੈ। ਔਰ ਮੈਂ ਚਾਹਾਂਗੀ ਕਿ ਇਹ ਪਰਿਵਾਰ, ਸਰਘੀ ਪਰਿਵਾਰ ਲੰਬਾ ਸਮਾਂ ਕੰਮ ਕਰਦੇ ਰਹਿਣ ਇਸ ਫੀਲਡ ਦੇ ਵਿੱਚ। ਜਿੰਨਾ ਕਲਾਕਾਰਾਂ ਨੇ ਇਹਨਾਂ ਨਾਲ ਕੰਮ ਕੀਤਾ, ਵੈਸੇ ਮੈਂ ਚਾਹੁੰਦੀ ਸੀਗੀ ਕਿ ਅੱਜ ਹੋਰ ਵੀ ਬਹੁਤ ਸਾਰੇ ਕਲਾਕਾਰ ਹੁੰਦੇ ਇੱਥੇ, ਪਰ ਮੈਨੂੰ ਲੱਗਦਾ ਹੈ ਕਿ ਸਭ ਦੀਆਂ ਮਜਬੂਰੀਆਂ ਹੁੰਦੀਆਂ, ਬਿਜ਼ੀ ਹੁੰਦੇ ਆ। ਮੈਂ ਅੱਜ, ਮੈਂ ਵੀ ਬਿਜ਼ੀ ਸੀ, ਪਰ ਮੈਨੂੰ ਲੱਗਦਾ ਸੀ ਵੀ ਅੱਜ ਦਾ ਦਿਨ ਕਿਸੇ ਵੀ ਹਾਲਤ 'ਚ ਮਿਸ ਨਹੀਂ ਕਰਨਾ ਚਾਹੀਦਾ। ਇਹ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਇਸ ਕਰਕੇ, ਕਿਉਂਕਿ ਮੈਂ ਵੀ ਇਸ ਪਰਿਵਾਰ ਦੇ ਵਿੱਚੋਂ ਨਿਕਲੀ ਹੋਈ, ਸਰਘੀ ਪਰਿਵਾਰ ਦੇ ਵਿੱਚੋਂ ਨਿਕਲੀ, ਸਾਡਾ ਕੰਮ ਉਹਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ। ਸੋ ਸਰਘੀ ਪਰਿਵਾਰ ਦੀਆਂ ਯਾਦਾਂ ਜਿਹੜੀਆਂ ਉਹ ਕੰਟੀਨਿਊਟੀ ਦੇ ਵਿੱਚ ਸਾਡੇ ਨਾਲ ਨੇ ਔਰ ਨਾਟਕਾਂ ਦੀ ਲੜੀ ਤਾਂ ਬਹੁਤ ਲੰਬੀ ਹੈ, ਬਹੁਤ ਲਗਾਤਾਰ ਕੰਮ ਕਰਦੇ ਰਹੇ ਹਾਂ। ਮੈਂ ਤੇ ਰਮਨ ਜੀ ਨੂੰ ਇਹ ਆਲੂ ਗੋਭੀ ਕਹਿੰਦੇ ਨੇ ਭਾਜੀ। ਸੋ ਮੇਰਾ ਤੇ ਰਮਨ ਦਾ ਜਿਹੜਾ ਗੂੜ੍ਹਾ ਰਿਸ਼ਤਾ ਹੈ, ਉਹ ਵੀ ਸਰਘੀ ਪਰਿਵਾਰ ਤੋਂ ਹੀ ਬਣਿਆ। ਉਦੋਂ ਹੀ ਅਸੀਂ ਇਕੱਠੀਆਂ ਹੋਈਆਂ, ਉਦੋਂ ਹੀ ਅਸੀਂ ਕੰਟੀਨਿਊਟੀ ਦੇ ਵਿੱਚ ਨਾਟਕ ਕਰਨ ਲੱਗੀਆਂ। ਔਰ ਉਸ ਤੋਂ ਬਾਅਦ ਤਾਂ ਫਿਰ ਅਸੀਂ ਜਦੋਂ ਵੀ ਚੰਡੀਗੜ੍ਹ ਟੈਗੋਰ ਥੀਏਟਰ ਦੇ ਵਿੱਚ ਜਾਂਦੇ ਹੁੰਦੇ ਸੀ ਤਾਂ ਲਗਾਤਾਰ ਐ ਹੁੰਦਾ ਸੀਗਾ ਵੀ ਇਕੱਠੀਆਂ ਨਹੀਂ ਜਾਣਾ। ਉਦੋਂ ਤਾਂ ਇਹ ਵੀ ਹੁੰਦਾ ਸੀਗਾ ਕਿ ਜੇ ਅਨੀਤਾ ਕਿੱਥੇ ਹੈ, ਘਰੇ ਨਹੀਂ ਹੈ, ਫਿਰ ਉਹ ਰਮਨ ਦੇ ਨਾਲ ਹੋਏਗੀ, ਰਮਨ ਕਿੱਥੇ ਹੈ, ਘਰ ਨਹੀਂ ਹੈ, ਫਿਰ ਅਨੀਤਾ ਦੇ ਨਾਲ ਹੋਏਗੀ। ਸੋ ਉਹ ਬਹੁਤ ਪਿਆਰਾ ਰਿਸ਼ਤਾ ਉਹ ਸਰਘੀ ਪਰਿਵਾਰ ਚੋਂ ਹੀ ਮਿਲਿਆ ਹੈ।
ਮੈਨੂੰ ਲੱਗਦਾ ਹੈ ਕਿ ਜਿੰਨੇ ਕਲਾਕਾਰ ਇਸ ਸਰਘੀ ਪਰਿਵਾਰ ਦੇ ਵਿੱਚੋਂ ਨਿਕਲੇ ਨੇ, ਉਹ ਬੁਲੰਦੀਆਂ ਨੂੰ ਛੂਹ ਰਹੇ ਨੇ। ਬਹੁਤ ਬਹੁਤ ਮੁਬਾਰਕਾਂ ਸਾਰੇ ਕਲਾਕਾਰਾਂ ਨੂੰ ਔਰ ਸੰਜੀਵਨ ਭਾਜੀ ਨੂੰ ਖਾਸ ਕਰਕੇ। ਸੰਜੀਵਨ ਭਾਜੀ ਨੇ ਜਿਸ ਤਰੀਕੇ ਦੇ ਨਾਲ ਜੋ ਡੈਡੀਕੇਸ਼ਨ ਮੈਨੂੰ ਇਹਨਾਂ ਦੇ ਵਿੱਚੋਂ ਦਿਖਾਈ ਦਿੱਤੀ ਹੈ, ਉਹ ਸੱਚੀ ਮੁੱਚੀ ਬਹੁਤ ਔਖੀ ਹੈ। ਕਿਸੇ ਤਰੀਕੇ ਵੀ ਕੋਈ ਨਾਟਕ ਨੂੰ ਲਿਖਣਾ ਬਹੁਤ ਔਖਾ ਹੁੰਦਾ। ਮੇਰੇ ਤੋਂ ਤਾਂ ਇੱਕ ਲਾਈਨ ਨਹੀਂ ਲਿਖੀ ਜਾਂਦੀ। ਮੇਰੇ ਕੋਲੇ ਸ਼ਬਦੀਸ਼ ਹੈਗਾ, ਇਸ ਕਰਕੇ ਉਹਦੀ ਜ਼ਿੰਮੇਵਾਰੀ ਲਗਾ ਦਿੰਦੀ ਆ। ਸੋ ਨਾਟਕ ਨੂੰ ਲਿਖ ਕੇ ਉਸ ਤੋਂ ਬਾਅਦ ਲੋਕਾਂ ਤੱਕ ਪਹੁੰਚਾਉਣਾ ਬਹੁਤ ਔਖਾ ਹੁੰਦਾ ਹੈ। ਔਰ ਸੰਜੀਵਨ ਭਾਜੀ ਨੇ ਇਹ ਕੰਟੀਨਿਊਟੀ ਦੇ ਵਿੱਚ ਕੰਮ ਕੀਤਾ ਔਰ ਮੈਨੂੰ ਲੱਗਦਾ ਹੈ ਕਿ ਕਈ ਨਾਟਕ ਹੋ ਚੁੱਕੇ ਹੋਣਗੇ ਜਿਹੜੇ ਲਗਾਤਾਰ ਇਸ ਸਾਲ ਦੇ ਵਿੱਚ ਲਿਖਿਆ ਤੇ ਨਾਲ ਦੀ ਨਾਲ ਖੇਡਿਆ ਗਿਆ। ਤੇ ਮੇਰੇ ਵਰਗਿਆਂ ਦਾ ਹੁੰਦਾ ਕਿ ਮਤਲਬ ਵੀ ਨਾਟਕ ਨੂੰ ਪਹਿਲਾਂ ਲੱਭਣਾ ਹੈ, ਫਿਰ ਕਰਨਾ ਹੈ, ਫਿਰ ਡਿਸਕਸ ਕਰਨਾ ਹੈ, ਫਿਰ ਉਹਦੇ ਤੇ ਜਾਣਾ ਹੈ। ਪਰ ਭਾਜੀ ਨੇ ਹਮੇਸ਼ਾ ਹਮੇਸ਼ਾ ਆਪਣੀ ਕਲਮ ਨੂੰ ਪਹਿਲ ਦਿੱਤੀ ਔਰ ਕੋਈ ਮੁੱਦਾ ਚੱਕ ਲੈਣਾ, ਅਨੀਤਾ ਮੈਂ ਹੁਣ ਇਸ ਵਿਸ਼ੇ ਦੇ ਉੱਤੇ ਲਿਖ ਰਿਹਾ, ਹੁਣ ਮੈਂ ਇਸ ਵਿਸ਼ੇ ਦੇ ਉੱਤੇ ਲਿਖ ਰਿਹਾ। ਸਾਡੀ ਡਿਸਕਸ਼ਨ ਕਈ ਵਾਰੀ ਫੋਨ ਤੇ ਹੁੰਦੀ ਹੈ। ਸੋ ਵਧੀਆ ਲੱਗਦਾ ਹੈ ਕਿ ਕੰਟੀਨਿਊਟੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ, ਪਰ ਸੈਲੂਟ ਹੈ ਸੰਜੀਵਨ ਭਾਜੀ ਤੁਹਾਨੂੰ ਤੇ ਰਣਜੀਵਨ ਜੀ ਤੁਹਾਨੂੰ ਵੀ। ਬੇਸ਼ੱਕ ਤੁਸੀਂ ਆਪਣੀ ਵਕਾਲਤ ਦੇ ਵਿੱਚ ਬਹੁਤ ਰੁੱਝੇ ਰਹਿੰਦੇ ਹੋ, ਪਰ ਥੋੜਾ ਥੋੜਾ ਟਾਈਮ ਕੱਢ ਲਿਆ ਕਰੋ। ਰੰਗਮੰਚ ਜ਼ਿੰਦਾਬਾਦ ਹੈ ਔਰ ਹਮੇਸ਼ਾ ਰਹੇਗਾ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਰਪ੍ਰਸਤ ਸੀਨੀਅਰ ਐਡਵੋਕੇਟ ਸਰਦਾਰ RS Cheema ਜੀ, ਤੇ ਉਹ ਸਾਨੂੰ ਅਸ਼ੀਰਵਾਦ ਰੂਪੀ ਜਿਹੜੇ ਦੋ ਸ਼ਬਦ ਨੇ ਉਹ ਪਲੀਜ਼, ਜੇ ਤੁਸੀਂ ਇੱਥੇ ਕੰਫਰਟੇਬਲ ਹੋ ਪਲੀਜ਼ ਇੱਥੇ ਬੈਠੋ। ਹਾਂਜੀ, ਲਓ ਸਰ।
ਮਾਫ ਕਰਨਾ ਜੀ, ਮੈਨੂੰ ਆਵਾਜ਼ ਆ ਰਹੀ ਹੈ ਜੀ? ਪਰ ਮੈਨੂੰ ਜ਼ਰਾ ਚੁੱਕ ਪੈ ਗਈ ਹੈ, ਮੈਂ ਇਸ ਕਰਕੇ ਬੈਠ ਕੇ ਗੁਸਤਾਖੀ ਕਰਾਂਗਾ। ਸਰਪ੍ਰਸਤ ਦੀ ਪੰਜਾਬੀ ਮੇਰੇ ਵਾਸਤੇ ਹੈ, ਸਿਫਾਰਸ਼ੀ ਹੈ। ਮੇਰਾ ਰੰਗਮੰਚ 'ਚ ਦਾਖਲ ਹੋਣ ਵਾਲੀ ਮੇਰੇ ਕੋਲ ਕੋਈ ਯੋਗਤਾ ਨਹੀਂ। ਅਭਿਨੈ ਮੈਂ ਨਹੀਂ ਕਰ ਸਕਦਾ, ਨਾਵਲ ਮੈਂ ਨਹੀਂ ਲਿਖ ਸਕਦਾ, ਤੇ ਜਿਹੜੇ ਬੰਦੇ ਨੂੰ ਫੇਰ ਵੀ ਦਾਖਲਾ ਦਿੱਤਾ ਜਾਏ, ਉਹਨੂੰ ਜੋ ਮਰਜ਼ੀ ਨਾਂ ਦੇ ਲਓ। ਮੈਂ ਬਹੁਤ ਦੇਰ ਦਾ, ਕਵੀ ਦਰਬਾਰ ਦੀ ਗੱਲ ਨਹੀਂ ਹੋ ਰਹੀ। ਅੱਛਾ, ਤਾਂ ਇਹ ਇਹਨਾਂ ਦੀ ਮਿਹਰਬਾਨੀ ਹੈ, ਲੇਕਿਨ ਮੈਂ ਇੱਕ ਗੱਲ ਤੁਹਾਡੇ ਨਾਲ ਦੋ ਗੱਲਾਂ ਇਹਦੇ ਬਾਰੇ ਸਾਂਝੀਆਂ ਕਰਨੀਆਂ ਚਾਹੁੰਦਾ। ਜਦੋਂ ਇਹਨਾਂ ਨੇ ਸ਼ੁਰੂ ਕੀਤਾ, ਮੈਂ ਬਹੁਤ ਨਿਰਾਸ਼ਾਵਾਦੀ ਹਾਂ ਪੰਜਾਬੀ ਸੱਭਿਆਚਾਰ ਤੇ ਭਾਸ਼ਾ ਬਾਰੇ, ਉਹਦੀ ਗੱਲ ਬਾਅਦ ਚ ਕਰਾਂਗਾ। ਮੈਨੂੰ ਲੱਗਿਆ ਕਿੰਨੀ ਕੁ ਚਿਰ ਚੱਲਣਗੇ। ਉਦੋਂ ਇਹਨਾਂ ਦੇ ਕੋਲ ਸਰਪ੍ਰਸਤੀ ਸੀ ਧੀਰ ਸਾਹਿਬ ਦੀ, ਰੂਪ ਸਾਹਿਬ ਦੀ, ਤੇ ਇਹ ਲੱਗਦਾ ਸੀ ਕਿ ਤੇਜ਼ ਹਵਾ 'ਚ ਦੀਵਾ ਬਲਿਆ, اور ایہہ بہتی دیر نہیں رہنا۔ لیکن اشکے ایہناں دے، میں سر نوا کے کہنا کہ ایہناں دے اندر پنجابی دا اک لفظ ہے جیہدا بدل کوئی نہیں، ਸਿਦਕ ਸੀ ایہنوں نبھاؤن دا۔ ایہناں نے ایہنوں نبھایا، قائم رکھیا، اگے چلے۔ اک مینوں چھوٹا جیہا افسوس وی ہے، ہن تے اوہ موقع نہیں آؤنا۔ ایہناں نے مینوں کورٹ چ کھڑے کیتا، ایہناں نوں کوئی پلاٹ الاٹ ہویا سی، پیسے ہے نہیں سن، صرف 12 لکھ دا پلاٹ سی۔ میں ہولی جیہی کہیا وی، اوہ میں کہیا یار کوشش ਕਰ لیندے آں۔ اسیں عدالت چ کھڑے ہو کے کہیا وی ਸਾਡੀ ਪਹਿਲੀ ਕਿਸ਼ਤ ਵਾਪਸ کر دیو۔ سو ایہہ دوواں گلاں دا پرتیک ہے، اک اس گل دا کہ کنے تھوڑے سادھناں ਨਾਲ ایڈا ਵੱਡਾ اپرالا ایہناں نے اینے سال قائم رکھیا۔ دوجا ایہدا کہ کاش ایہو جیہا ਮੌਕਾ نہ کھنجھیا ہوندا۔ ایہہ مینوں یاد ہے، اس ਕਰਕੇ جدوں چنڈی گڑھ کنونشن سینٹر دی گل ہوئی، میں کہیا نہیں، ایتکی نہیں غلطی ہون دینی، ایہنوں اسیں منان دی ਕੋਸ਼ਿਸ਼ کیتی۔ سو ایہہ گل جیہڑی ہے، ایہدوں اگے ودھنی چاہیدی ہے۔ مینوں لگدا ہے، جیہڑی میں دوجا بھاگ کراں گا، جیہڑا میں تہاڈے نال گفتگو کراں گا، اوہدے چ مینوں لگدا ہے سرگی the role ਬਹੁਤ وڈا ہے۔ بطور ਪੰਜਾਬੀ میں مایوس ہاں بڑا، میں جھوٹ نہیں بولدا۔ 13 ਕਰੋੜ ਦੀ ਜ਼ੁਬਾਨ ہے، جیہدے چوں ਬਹੁਤ ਵੱਡੀ گنتی اپنی ਜ਼ੁਬਾਨ ਤੋਂ منکر ہے۔ جیہڑے پاکستان چ رہ رہے نیں، اوہ ਪੰਜਾਬੀ چ بولدے نیں، بلکہ اردو وی ਪੰਜਾਬੀ چ بولدے نیں تے ਅੰਗਰੇਜ਼ੀ وی ਪੰਜਾਬੀ چ بولدے نیں، لیکن اوہناں دے سکول چ ਪੰਜਾਬੀ نہیں، اوہناں ਦੇ ਦਫ਼ਤਰ چ ਪੰਜਾਬੀ نہیں۔ سو جیہدے رزق چ ਪੰਜਾਬੀ نہیں جڑی ہوئی، اوہ 5 ਸਾਲ نوں، 10 ਸਾਲ نوں، 20 ਸਾਲ نوں، دو پیڑھیاں نوں ختم ہو جانا۔ ایدھر آ گئے، ہریانہ بن گیا، میں ہریانے دا۔ لوک جدوں گئے، میں تہاڈے نال ایہہ ਗੱਲ خاص طور تے سانجھی کرنی چاہنا کہ اسیں لوک ہریانے کیوں گئے؟ کیونکہ لوکاں نے پارٹیشن دی مار کھادی سی، اوہناں نوں لگیا کہ سرکھیا واسطے جنے دور چلے جائیے۔ ہریانہ بالکل پنجاب دا بھاگ سی۔ ہریانوی بولی پنجابی دی بالکل جے ٹوئن نہیں ہیگی تے فرسٹ کزن ہے۔ اوہدے باوجود پنجابی چ جیہڑا ہریانوی ਪੰਜਾਬੀ چ بیٹھ گیا، سردار ہے، تہانوں ایہہ نظر آئے گا، ایہہ دکھانت ہے۔ یا ਪੰਜਾਬੀ نوں عشق کردا ہے تے یا جیہنوں ਪੰਜਾਬੀ بولنوں بغیر کوئی ہور بولی نہیں آؤندی۔ سو اوہدے بعد جیہنوں سردا ہے اوہ ہندی بولدا ہے، جیہڑا اودوں سوکھا ہے، مطلب اوہ انگریزی بولدا ہے۔ ایہہ جیہڑا سنکٹ ہے، ایہدا سامنا ہور گہرا ہو جانا ہے۔ ایہدا ਕਾਰਨ کی ہے کہ ہن آ گئی کمپیوٹر دی زبان۔ تسیں پتہ نہیں نوٹ کیتا ہے کہ نہیں، چین دے وچ، جاپان دے وچ، اسرائیل دے وچ بڑی تیزی نال ਅੰਗਰੇਜ਼ੀ سکھی جا رہی ہے۔ ہندوستان دے کول اک پوری فوج ہے جیہڑی ਅੰਗਰੇਜ਼ੀ جاندی ہے۔ سو ਅੰਗਰੇਜ਼ੀ تاں روٹی، روزگار، وسیلہ، ترقی دا سادھن بن گئی۔
راشٹری بھاشا بغیر چلیا نہیں جانا۔ پنجابی دا فیر کی کرو؟ یا تاں بنگالیاں وانگوں، مراٹھے دے ਲੋਕਾਂ ਵਾਂਗੂ ਆਪਣੀ ਬੋਲੀ ਨੂੰ ਇਸ਼ਕ ਕਰੋ, ਆਪਣੀ ਬੋਲੀ ਨੂੰ ਪੂਜੋ, ਆਪਣੇ ਬੱਚਿਆਂ ਨੂੰ ਉਚੇਚਾ ਯਤਨ ਕਰਕੇ ਪੰਜਾਬੀ ਨੂੰ ਜਿਉਂਦੇ ਰੱਖੋ, ਜਾਂ ਫਿਰ ਕੀ ਹੋਏਗਾ, ਬੱਲੇ ਬੱਲੇ ਸ਼ਾਵਾ ਸ਼ਾਵਾ ਕਿਸੇ ਹਿੰਦੀ ਗਾਣੇ 'ਚ ਪੈ ਜਾਏਗਾ, ਅਸੀਂ ਆਪਣਾ ਨਸ਼ਾ ਲਾਹ ਲੈਣਾ। ਤੋ ਮੈਂ ਜਿਹੜੀ ਭੂਮਿਕਾ ਦੇਖ ਰਿਹਾ ਸਰਘੀ ਕਲਾ ਕੇਂਦਰ ਦੀ, ਉਹ ਇਹ ਹੈ ਕਿ ਇਹ ਉਹਨਾਂ ਥੋੜ੍ਹੇ ਜਿਹੇ ਉਪਰਾਲਿਆਂ ਚੋਂ ਹੈ ਜਿਹੜੇ ਉਪਰਾਲਿਆਂ ਨਾਲ ਸ਼ਾਇਦ ਇਹ ਸ਼ਾਖ ਜਿਹੜੀ ਹੈ ਹਰੀ ਹੋਵੇ। ਔਰ ਅਸੀਂ ਪੰਜਾਬੀ ਲਈ ਬਹੁਤ ਘੱਟ ਕੀਤਾ, ਨਹੀਂ ਕੀਤਾ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ, ਮੈਂ ਪੰਜਾਬੀ ਟੂ ਪੰਜਾਬੀ ਡਿਕਸ਼ਨਰੀ ਲੱਭਦਾ, ਮੈਨੂੰ ਇੱਕ ਟੁੱਟੀ ਜਿਹੀ ਡਿਕਸ਼ਨਰੀ ਨਜ਼ਰ ਆਉਂਦੀ ਹੈ ਜਿਹੜੀ ਮੈਂ ਤੁਸੀਂ ਬੈਠ ਕੇ ਬਣਾ ਸਕਦੇ ਹਾਂ। ਉਹ ਕਿਹੜੀ ਐਸੀ ਜ਼ੁਬਾਨ ਹੋਏਗੀ ਜਿਹਨੂੰ 13 ਕਰੋੜ ਲੋਕ ਬੋਲਦੇ ਨੇ ਤੇ ਜਿਹਦੀ ਪੰਜਾਬੀ ਟੂ ਪੰਜਾਬੀ ਇੱਕ ਸਹਿਣਯੋਗ ਡਿਕਸ਼ਨਰੀ ਵੀ ਨਾ ਹੋਵੇ? ਮੁੜ ਕੇ ਮੈਂ ਪਾਕਿਸਤਾਨ ਤੋਂ ਡਿਕਸ਼ਨਰੀ ਦਾ ਪਤਾ ਕਰਾਇਆ, ਸ਼ਾਹ ਮੁਰਗੀ 'ਚ ਇੱਕ 7 ਵੋਲੀਅਮ ਦੀ ਡਿਕਸ਼ਨਰੀ ਹੈ, ਇੱਕ 3 ਵੋਲੀਅਮ ਦੀ ਹੈ। ਮੈਨੂੰ ਚੂੰਕਿ ਕਿਸੇ ਨੇ ਤੋਹਫ਼ਾ ਦੇਣਾ ਸੀ, ਮੈਂ ਕਿਹਾ ਇਹਦੇ ਤੇ ਤਿੰਨ ਦਾ ਭਾਗ ਪਾਵਾਂ। ਜਦੋਂ ਅਸੀਂ ਆਪਣੀ ਜ਼ੁਬਾਨ ਨਾਲ, ਆਪਣੀ ਮਾਂ ਬੋਲੀ ਨਾਲ ਹੱਕ ਅਦਾ ਨਹੀਂ ਕਰ ਰਹੇ, ਇਸ ਕਰਕੇ ਮੈਂ ਸਰਘੀ ਕਲਾ ਕੇਂਦਰ ਨੂੰ ਇੱਕ ਵੱਡੀ ਤੇ ਉਚੇਚੀ ਵਧਾਈ ਇਸ ਗੱਲ ਦੀ ਵੀ ਦੇ ਰਿਹਾ ਕਿ ਇਹਨੇ ਪੰਜਾਬੀ ਨੂੰ ਬਚਾਉਣ ਲਈ, ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ, ਪੰਜਾਬੀ ਨੂੰ ਲੋਕਾਂ 'ਚ ਹਰਮਨ ਪਿਆਰਾ ਕਰਨ ਲਈ ਯੋਗਦਾਨ ਪਾਇਆ। ਪਰ ਮੈਂ ਇਹ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਨਾ ਕਿ ਆਪਣੀ ਜ਼ੁਬਾਨ ਆਪਣੀ ਪਛਾਣ ਹੁੰਦੀ ਹੈ, ਆਪਣੀ ਜ਼ੁਬਾਨ ਆਪਣੀ ਸ਼ਖਸੀਅਤ ਹੁੰਦੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਵੱਡੇ ਭਾਸ਼ਾ ਵਿਗਿਆਨੀ ਕਹਿ ਰਹੇ ਨੇ। ਇੰਡੀਆ ਦਾ ਇੱਕ ਵੱਡਾ ਭਾਸ਼ਾ ਵਿਗਿਆਨੀ ਹੈ ਡੀਵੀ। ਉਹਨੇ, ਡੀਵੀ ਨੇ ਛੋਟੀਆਂ ਛੋਟੀਆਂ ਜ਼ੁਬਾਨਾਂ ਦਾ ਅਧਿਐਨ ਕੀਤਾ ਹੈ, ਜਿਹੜੀਆਂ ਕਿ ਦੁਨੀਆ ਚੋਂ ਅਲੋਪ ਹੋ ਰਹੀਆਂ, ਜਿਨ੍ਹਾਂ ਨੂੰ ਛੋਟੇ ਕਬੀਲੇ ਬੋਲਦੇ ਨੇ, ਛੋਟੇ ਇਲਾਕੇ ਬੋਲਦੇ ਨੇ। ਮੈਂ ਹਰਿਆਣਵੀਆਂ ਨੂੰ ਕਹਿਣਾ ਕਿ ਤੁਹਾਡੀ ਬੋਲੀ ਗਈ, ਕਿਉਂਕਿ ਹਿੰਦੀ ਦੇ ਵੀ ਨੇੜੇ, ਪੰਜਾਬੀ ਦੇ ਵੀ ਨੇੜੇ, ਤੇ ਲਿਖਦੇ ਤੁਸੀਂ ਹੈ ਨਹੀਂ ਇਹਨੂੰ। ਇਹਦੇ ਵਿੱਚ ਤੁਹਾਡੀਆਂ ਰਾਗਣੀਆਂ ਸਨ, ਉਹਨਾਂ ਨੂੰ ਕੋਈ ਸੁਣਦਾ ਨਹੀਂ। ਲੇਕਿਨ ਇਹ ਤੂਫਾਨ ਪੰਜਾਬੀ 'ਚ ਹੋਏ ਤਾਂ ਬਹੁਤ ਵੱਡਾ, ਕਿਉਂਕਿ ਪੰਜਾਬੀ ਦੁਨੀਆ ਦੀ 10 ਵੱਡੀਆਂ ਜ਼ੁਬਾਨਾਂ 'ਚੋਂ ਇੱਕ ਹੈ ਔਰ ਪੰਜਾਬੀ ਉਮਰ 'ਚ ਹਿੰਦੀ ਨਾਲੋਂ ਵੀ ਵੱਡੀ ਹੈ, ਉਰਦੂ ਨਾਲੋਂ ਵੀ ਵੱਡੀ ਹੈ। ਤੋ ਮੇਰਾ ਤੁਹਾਨੂੰ ਸੁਨੇਹਾ ਸਾਰਿਆਂ ਨੂੰ ਇਹ ਹੈ ਕਿ ਅਸੀਂ ਸਾਰੇ ਇਸ ਪੰਜਾਬੀ ਦੇ ਪ੍ਰਤੀ ਕੋਈ ਪ੍ਰਤੀਬੱਧਤਾ, ਕੋਈ ਜ਼ਿੰਮੇਵਾਰੀ ਲੈ ਕੇ ਜਾਈਏ ਕਿ ਪੰਜਾਬੀ ਅਸੀਂ ਬੋਲਣੀ ਹੈ, ਪੰਜਾਬੀ 'ਚ ਅਸਾਂ ਗੱਲ ਕਰਨੀ ਹੈ, ਪੰਜਾਬੀ 'ਚ ਅਸਾਂ ਵਾਰਤਾਲਾਪ ਕਰਨਾ ਹੈ, ਪੰਜਾਬੀ ਨੂੰ ਅਸਾਂ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਹੈ। ਔਰ ਇਹਦੇ ਲਈ ਜਿਹੜੀ ਮੈਂ ਅੱਜ ਤੁਹਾਨੂੰ ਗੁਜ਼ਾਰ ਰਿਹਾ, ਇਹਦੇ ਲਈ ਸਾਨੂੰ ਖਾਸ ਤੌਰ ਤੇ ਪ੍ਰਯਾਸ ਕਰਨਾ ਪੈਣਾ, ਇਹ ਆਪਣੇ ਆਪ ਨਹੀਂ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਮਾਫ਼ੀ ਮੰਗਾਂਗਾ। ਮੈਂ ਪ੍ਰਬੰਧਕਾਂ ਦਾ ਸ਼ੁਕਰਗੁਜ਼ਾਰ ਹਾਂ, ਮੈਨੂੰ ਇਹਨਾਂ ਨੇ ਬੁਲਾਇਆ। ਮੈਂ ਤੁਹਾਡੇ ਨਾਲ ਪੂਰਾ ਸਮਾਂ ਬੈਠਣਾ ਚਾਹੁੰਦਾ ਸੀ, ਪਰ ਮੈਂ ਇਹਨਾਂ ਨੂੰ ਫਿਰ ਕਿਹਾ ਵੀ ਮੈਨੂੰ ਮੌਕਾ ਪਹਿਲਾਂ ਦੇ ਦਿਓ। ਸੋ ਤੁਹਾਨੂੰ ਸਾਰਿਆਂ ਨੂੰ ਜਿਹੜੇ ਇਸ ਪਰਿਵਾਰ ਦੇ ਮੈਂਬਰ ਨੇ, ਬਹੁਤ ਬਹੁਤ ਵਧਾਈ, ਔਰ ਅਸੀਂ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਪੰਜਾਬੀਆਂ ਦੇ ਤੌਰ ਤੇ ਕਿ ਤੁਸੀਂ ਇਸ ਲਾਟ ਨੂੰ ਇਹਨਾਂ ਹਾਲਾਤ 'ਚ ਨਾ ਸਿਰਫ ਬਲਦੇ ਰੱਖਿਆ, ਬਲਕਿ ਤੁਸੀਂ ਇਹਨੂੰ ਉੱਚੀ ਵੀ ਕੀਤਾ। ਸੋ ਤੁਹਾਡੇ ਵਾਸਤੇ ਬਹੁਤ ਸ਼ੁਭਕਾਮਨਾਵਾਂ, ਸ਼ੁਭ ਇੱਛਾਵਾਂ ਔਰ ਤੁਹਾਡੇ ਵਾਸਤੇ ਬਹੁਤ ਤਰੱਕੀ ਦੀ ਆਸ ਕਰਦੇ ਹਾਂ ਅਸੀਂ ਸਾਰਿਆਂ ਨੂੰ।
ਮੈਂ ਚੀਮਾ ਸਾਹਿਬ ਬਾਰੇ ਇੱਕ ਗੱਲ ਕਰਨੀ ਚਾਹਾਂਗਾ। ਇੱਕ ਹੁੰਦੇ ਨੇ ਵਿਦਵਾਨ, ਇੱਕ ਹੁੰਦੇ ਨੇ ਸਿਆਸਤਦਾਨ, ਇੱਕ ਹੁੰਦੇ ਨੇ ਕਾਨੂੰਨਦਾਨ। ਇਹ ਅਲੱਗ-ਅਲੱਗ ਗੱਲਾਂ ਹੈ। ਵਿਦਵਾਨ ਅੱਡ, ਸਿਆਸਤਦਾਨ ਅੱਡ, ਕਾਨੂੰਨਦਾਨ ਅੱਡ। ਸਿਆਸਤ ਮਾਈਨਸ ਕਰ ਦਿਓ, ਇਹ ਵਿਦਵਾਨ ਕਾਨੂੰਨਦਾਨ ਨੇ। ਮਤਲਬ ਇੱਕੋ ਜਿਹੇ ਬੰਦਾ ਮਾਣ ਹੁੰਦਾ ਜਦੋਂ ਵਿਦਵਾਨ ਵੀ ਨੇ, ਚਿੰਤਕ ਵੀ ਨੇ ਤੇ ਵਕੀਲ। ਪੰਜਾਬ ਦੀ ਗੱਲ ਨਹੀਂ ਕਰਦਾ, ਪੂਰੇ ਹਿੰਦੁਸਤਾਨ 'ਚ ਜੇ 10, 15, 20 ਵਕੀਲ ਗਿਣਨੇ ਹੋਣ, ਉਹਨਾਂ 'ਚੋਂ ਚੀਮਾ ਸਾਹਿਬ ਨੂੰ ਆਪਾਂ ਸ਼ੁਮਾਰ ਕਰ ਸਕਦੇ ਹਾਂ। ਜਿੰਨੇ ਵੀ ਲੀਡਰ ਬੜੇ ਬੜੇ ਕੰਮ ਨਹੀਂ, ਕਰਤੂਤਾਂ ਕਰਦੇ ਨੇ, ਬਾਦਲ ਹੋਵੇ, ਜਿਹੜੇ ਬੜੇ ਬੜੇ ਸੁਖਬੀਰ ਹੋਵੇ, ਚਾਹੇ ਕੈਪਟਨ ਹੋਵੇ, ਜਾਂ ਉਹ ਦਿੱਲੀ ਵਾਲੇ ਵੀ ਹੋਣ, ਉਹ ਸਭ ਨੂੰ ਫਿਰ ਇਹ ਬਚਾਉਂਦੇ ਨੇ ਚੀਮਾ ਸਾਹਿਬ। ਤੇ ਫੀਸ ਨਾ ਪੁੱਛੋ ਕਿੰਨੀ ਹੈ। ਮਤਲਬ ਜਿਹੜੇ ਚੀਮਾ ਸਾਹਿਬ ਦਾ ਇੱਥੇ ਆਉਣਾ, ਇਹ ਬਹੁਤ ਬੜੇ ਇੱਕ ਨਾ ਫਿਲਮ ਐਕਟਰ ਹੈ ਜਿਹੜਾ ਉਹ ਬੋਬੀ ਕੀ ਹੈ, ਬੋਬੀ ਧਾਲੀਵਾਲ। ਉਹਨੇ ਸਟੇਜ ਤੇ ਕਿਤੇ ਕਹਿਤਾ, ਕਿਤੇ ਕਾਕੇ ਪਿੱਛੇ ਯਾਰ ਤੂੰ ਬਾਅਦ 'ਚ ਲੱਡੂ ਵੰਡਣ ਲੱਗ ਗਿਆ ਹੁਣ। ਜਿਹੜਾ ਗੱਲ ਫਿਰ ਪਿੱਛੇ ਫਿਰੀ ਜਾਂਦਾ ਯਾਰ। ਬੋਬੀ ਧਾਲੀਵਾਲ। ਉਹ ਕਿਤੇ ਸਟੇਜ ਤੇ ਕੁੜੀ ਦੀ ਐਂਕਰ ਉਹਦੇ ਨਾਲ ਖਿੱਬੜ ਪਿਆ, ਕਹਿੰਦਾ, "ਤੈਨੂੰ ਨਹੀਂ ਪਤਾ, ਮੈਂ ਬਾਹਲਾ ਬਾਹਲਾ ਬੜਾ ਬੰਦਾ, ਬਾਹਲਾ ਬੜਾ।" ਉਹ ਤਾਂ ਖੈਰ ਹੋਰ ਹੈ, ਇਹ ਬਾਹਲੇ ਵਿਦਵਾਨ ਨੇ, ਬਾਹਲੇ ਸਿਆਣੇ ਵਕੀਲ ਨੇ, ਮਤਲਬ ਵੀ ਇਹ ਕੁੱਕੂ ਵੀ ਬਾਹਲਾ ਸਿਆਣਾ ਹੈ। ਉਹ ਬਾਅਦ 'ਚ ਦੱਸੂਗਾ ਬਾਹਲਾ ਸਿਆਣਾ ਕਿਵੇਂ ਹੈ। ਕੁੱਕੂ ਕਹਿੰਦਾ, ਕੁੱਕੂ ਦੀ ਇੰਟਰਵਿਊ ਹੋਈ ਚੈਨਲ ਤੇ ਕਿਤੇ, ਗੱਲਾਂ ਸੁਣ, ਮੈਂ ਕਿਹਾ, "ਕੁੱਕੂ, ਤੂੰ ਤਾਂ ਬਾਹਲਾ ਸਿਆਣਾ ਹੈ।" ਕਹਿੰਦਾ, "ਭਾਜੀ, ਮੈਨੂੰ ਮਜ਼ਾਕ ਕਰਦੇ ਨੇ ਕਿਤੇ।" ਮੈਂ ਕਿਹਾ, "ਤੂੰ ਗੱਲ ਸੁਣ ਮੇਰੀ।" ਕੁੱਕੂ ਨੂੰ ਕੁੜੀ ਨੇ ਪੁੱਛਿਆ, ਕਹਿੰਦੇ, "ਤੂੰ ਕਿਹੜੇ ਐਕਟਰ ਤੋਂ ਪ੍ਰਭਾਵਿਤ ਹੈ? ਤੂੰ ਕਿਹੜੇ ਐਕਟਰ ਵਰਗਾ ਬਣਨਾ ਚਾਹੁੰਦਾ ਹੈ?" ਕਹਿੰਦਾ, "ਮੈਂ ਕੁੱਕੂ ਦੀਵਾਨ ਬਣਨਾ ਚਾਹੁੰਦਾ।" ਤਾੜੀ ਮਾਰ। ਹੈ ਕਿ ਨਹੀਂ ਬਾਹਲਾ ਸਿਆਣਾ? ਆ ਵੀ ਬਾਹਲੇ ਸਿਆਣੇ ਤਾਂ।